ਪਹਿਲਗਾਮ ਦੇ ਵਿੱਚ ਹੋਏ ਅਟੈਕ ਦੇ ਵਿੱਚ ਪਾਕਿਸਤਾਨ ਸਪਾਂਸਰਡ ਟੈਰਰ ਗਰੁੱਪ ਦੇ ਜਿਹੜੇ ਬੰਦੇ ਸੀਗੇ ਉਹ ਆਏ ਤੇ ਉਹਨਾਂ ਨੇ ਸਾਡੇ ਦੇਸ਼ ਦੀਆਂ ਅਠਾਈ ਔਰਤਾਂ ਦਾ ਸੰਧੂਰ ਖੋਹਤਾ ਸੀਗਾ, ਜਾਂ ਕਹਿ ਲਓ ਵੀ ਸੰਧੂਰ ਸਾਫ਼ ਕਰ ਦਿੱਤਾ ਸੀਗਾ, ਉਹਨਾਂ ਦੇ ਸਿਰ ਦੇ ਸਾਈਂ ਖੋਹ ਲਏ ਸੀਗੇ। ਤੇ ਅੱਜ ਸਾਡੇ ਦੇਸ਼ ਦੀ ਸਰਕਾਰ ਨੇ ਆਪਰੇਸ਼ਨ ਸਿੰਦੂਰ ਚਲਾਇਆ, ਜਿਹਦੇ ਵਿੱਚ ਉਹਨਾਂ ਅੱਤਵਾਦੀਆਂ ਦੇ ਟਿਕਾਣਿਆਂ ਉੱਤੇ ਚੁਣ-ਚੁਣ ਕੇ ਹਮਲੇ ਕੀਤੇ ਗਏ ਤੇ ਉਹਨਾਂ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਗਿਆ ਜੀ। ਸੋ ਇਹ ਅੱਜ ਸਵੇਰ ਦੀ ਖਬਰ ਹੈ ਤੇ ਸਾਰੇ ਸੋਸ਼ਲ ਮੀਡੀਆ ਚੈਨਲ ਦੀ ਗੱਲ ਕਰ ਲਓ ਜਾਂ ਸਾਡੇ ਜਿਹੜੇ ਬਾਕੀ ਮੀਡੀਆ ਚੈਨਲ, ਉੱਥੇ ਖਬਰ ਛਾਈ ਹੋਈ ਹੈ। ਹੁਣ ਇਸ ਖਬਰ ਦੀ ਡਿਟੇਲ ਕੀ ਹੈ, ਕਿਉਂਕਿ ਬਹੁਤ ਸਾਰੀਆਂ ਅਫਵਾਹਾਂ ਫੈਲ ਰਹੀਆਂ ਨੇ ਸੋਸ਼ਲ ਮੀਡੀਆ ਦਾ, ਅਕਸਰ ਇਸ ਕਰਕੇ ਜਾਣਿਆ ਜਾਂਦਾ ਕਿ ਬਹੁਤ ਸਾਰੀਆਂ ਗਲਤ ਇਨਫੋਰਮੇਸ਼ਨ ਸਾਨੂੰ ਦੱਸੀ ਜਾਂਦੀ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪ੍ਰੋਪਰ ਡਿਟੇਲ ਦੇ ਵਿੱਚ ਦੱਸੂਗਾ ਇਹ ਹਮਲਾ ਕਿੱਥੇ-ਕਿੱਥੇ ਹੋਇਆ, ਕਿਹੜੇ ਹਥਿਆਰ ਵਰਤੇ ਗਏ ਜਾਂ ਕਿਹੜੇ ਜਹਾਜ਼ ਵਰਤੇ ਗਏ, ਜੋ ਸਾਨੂੰ ਹੁਣ ਤੱਕ ਮੀਡੀਆ ਰਿਪੋਰਟਸ ਤੋਂ ਪਤਾ ਲੱਗਾ ਆ, ਐਂਡ ਇਹ ਹਮਲਾ ਜਿਹੜੀਆਂ ਜਗ੍ਹਾ ਉੱਤੇ ਕੀਤਾ ਗਿਆ, ਕਿਉਂ ਕੀਤਾ ਗਿਆ, ਕਾਰਨ ਕੀ ਸੀਗਾ ਤੇ ਕਿੰਨੇ ਕੁ ਲੋਕ ਮਰੇ ਆ, ਜਾਂ ਮੈਂ ਕਹਿੰਦਾ ਕਿੰਨੇ ਕੁ ਅੱਤਵਾਦੀ ਮਰੇ ਆ, ਤੇ ਇੱਕ ਸਭ ਤੋਂ ਵੱਡਾ ਸਵਾਲ ਕਿ ਇਹ ਜਿਹੜਾ ਹਮਲਾ ਆ, ਕਿ ਇਹ ਇੰਡੀਆ ਤੇ ਪਾਕਿਸਤਾਨ ਦੀ ਜੰਗ ਦੀ ਸ਼ੁਰੂਆਤ ਹੈ ਜਾਂ ਨਹੀਂ ਹੈ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਸਾਨੂੰ ਅੱਜ ਇਸ ਵੀਡੀਓ ਵਿੱਚ ਮਿਲਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ punjab pcs Adda ਚੌਵੀ ਸੱਤ ਦੇ YouTube channel ਉੱਤੇ। ਸੋ ਜਿਵੇਂ ਤੁਸੀਂ ਅੱਜ ਕਿਤੇ Google ਤੇ ਵੀ ਸਰਚ ਕਰੋਗੇ ਨਾ ਆਪਰੇਸ਼ਨ ਸਿੰਦੂਰ, ਤੇ ਤੁਹਾਨੂੰ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਖਬਰਾਂ ਦੇਖਣ ਨੂੰ ਮਿਲਣਗੀਆਂ। ਤੇ ਈਵਨ ਜੰਮੂ ਐਂਡ ਕਸ਼ਮੀਰ ਦੀ ਗੱਲ ਕਰ ਲਓ, ਜਾਂ ਜਿਹੜੇ ਬਾਰਡਰ ਦੇ ਏਰੀਏ ਨੇ, ਉੱਥੇ ਸਾਰਿਆਂ ਦੇ ਏਰੀਏ ਵਿੱਚ ਸਕੂਲ ਵਗੈਰਾ ਬੰਦ ਕਰਵਾ ਦਿੱਤੇ ਗਏ ਨੇ ਤੇ ਬਹੁਤ ਸਾਰੇ ਪ੍ਰੀਕਾਸ਼ਨਰੀ ਮੈਜ਼ਰਸ ਲਏ ਜਾ ਰਹੇ ਨੇ, ਯਾਨੀ ਕਿ ਧਿਆਨ ਰੱਖਿਆ ਜਾ ਰਿਹਾ ਹੈ ਆਰਮੀ ਦੁਆਰਾ, ਲੋਕਲ ਪੁਲਿਸ ਦੁਆਰਾ। ਹੁਣ ਪੂਰਾ ਕਹਿ ਲਓ ਵੀ ਕੰਮ ਚੌਕੰਨਾ ਹੋ ਚੁੱਕਾ ਹੈ ਜੀ। ਹੁਣ ਇਹ ਆਪਰੇਸ਼ਨ ਸਿੰਦੂਰ ਹੈ ਕਿ ਇਹਨੂੰ ਆਪਾਂ ਸਮਝਦੇ ਹਾਂ। ਇਹਦੇ ਨਾਲ ਨਾਲ ਹੀ ਸਾਡੇ ਕੋਲ ਇੱਕ ਐਕਸ ਤੇ ਵੀ ਸਾਨੂੰ ਦੇਖਣ ਨੂੰ ਮਿਲਿਆ ਕਿ ਬਹੁਤ ਸਾਰੀਆਂ ਇਦਾਂ ਦੀਆਂ ਫਲਾਈਟਸ ਆ ਜਿਹੜੀਆਂ ਲਾਹੌਰ, ਇਸਲਾਮਾਬਾਦ, ਫੈਜ਼ਲਾਬਾਦ, ਸਿਆਲਕੋਟ ਦੀਆਂ, ਉਹਨਾਂ ਨੂੰ ਡਾਇਵਰਟ ਕਰ ਦਿੱਤਾ ਗਿਆ ਜਾਂ ਫਿਰ ਰੋਕ ਦਿੱਤਾ ਗਿਆ ਹੈ। ਤੇ ਇਹ ਵੀ ਕਹਿ ਲਓ ਵੀ ਜੋ ਪਾਕਿਸਤਾਨ ਦਾ ਏਅਰ ਸਪੇਸ ਹੈ ਉਸ ਨੂੰ ਖਾਲੀ ਰੱਖਿਆ ਗਿਆ ਹੈ ਜੀ। ਕਿਉਂ ਰੱਖਿਆ ਗਿਆ? ਕਿਉਂਕਿ ਅੱਜ ਰਾਤ ਯਾਨੀ ਕਿ ਸੱਤ ਮਈ ਲਗਭਗ ਦੋ ਢਾਈ ਤਿੰਨ ਵਜੇ ਦਾ ਸਮਾਂ ਸੀਗਾ ਜਦੋਂ ਸਾਡੇ ਜਹਾਜ਼ ਗਏ ਤੇ ਉੱਥੇ ਹਮਲਾ ਕੀਤਾ। ਹੁਣ ਪਾਕਿਸਤਾਨ ਨੂੰ ਇਹ ਡਰ ਆ ਵੀ ਜੇ ਕਿਤੇ ਦੁਬਾਰਾ ਆ ਗਏ ਤੇ ਬਈ ਸਾਨੂੰ ਧਿਆਨ ਵੀ ਰੱਖਣਾ ਪੈਣਾ, ਸੋ ਤਾਂ ਕਰਕੇ ਉਹਨਾਂ ਨੇ ਪੂਰਾ ਆਪਣਾ ਏਰੀਆ ਸਾਫ਼ ਕਰਵਾ ਦਿੱਤਾ ਆ। ਹੁਣ ਇਹਦੀ ਰਿਪੋਰਟ ਜਿਹੜੀ ਹੈਗੀ, ਇਹਦੀ ਖਬਰ ਸਾਨੂੰ ਸਰਕਾਰ ਨੇ ਵੀ ਦਿੱਤੀ ਆ। ਪੀ ਆਈ ਬੀ ਦੀ ਇੱਕ ਵੈਬਸਾਈਟ ਆ ਜੋ ਕਿ ਸਾਡੇ ਕੋਲੇ ਰਾਤੀ ਪੌਣੇ ਦੋ ਵਜੇ ਪੀ ਆਈ ਬੀ ਨੇ ਪਬਲਿਸ਼ ਕੀਤਾ, ਰਾਤ ਦੇ ਪੌਣੇ ਦੋ ਵਜੇ, ਕਿ ਸੱਤ ਮਈ ਨੂੰ ਅਸੀਂ ਆਪਰੇਸ਼ਨ ਸਿੰਦੂਰ ਚਲਾਇਆ ਆ, ਜਿਹਦੇ ਵਿੱਚ ਪਾਕਿਸਤਾਨ ਦੇ ਵਿੱਚ ਬੈਠੇ ਜੋ ਟੈਰਰ ਗਰੁੱਪ ਨੇ ਤੇ ਨਾਲ ਦੀ ਨਾਲ ਹੀ ਪਾਕਿਸਤਾਨ ਆਕੂਪਾਈਡ ਕਸ਼ਮੀਰ ਤੋਂ। ਖਾਸ ਗੱਲ ਪਤਾ ਕੀ ਆ, ਪਹਿਲਾਂ ਅਸੀਂ ਹਮਲਾ ਜਿਹੜਾ ਪਿਛਲੀ ਇੱਕ ਦੋ ਵਾਰ ਵੀ ਅਟੈਕ ਕੀਤਾ ਸੀਗਾ ਪਾਕਿਸਤਾਨ ਤੇ, ਉਹ ਪੀਓਕੇ ਦੇ ਵਿੱਚ ਕੀਤਾ ਸੀਗਾ, ਯਾਨੀ ਕਿ ਪਾਕ ਆਕੂਪਾਈਡ ਕਸ਼ਮੀਰ ਦੇ ਉੱਤੇ ਅਸੀਂ ਐਲ ਓ ਸੀ ਕ੍ਰਾਸ ਕੀਤੀ ਸੀਗੀ। ਉਸ ਸਮੇਂ ਅਸੀਂ ਇੰਟਰਨੈਸ਼ਨਲ ਬਾਰਡਰ ਵਾਲੇ ਏਰੀਆ 'ਚ ਨਹੀਂ ਸੀਗੇ। ਇਸ ਵਾਰ ਸਾਡੀ ਆਰਮੀ ਨੇ ਕਹਿ ਲਓ ਵੀ ਸਿਰਾ ਲਾਇਆ। ਉਹ ਕੀ ਲਾਇਆ ਵੀ ਅਸੀਂ ਉਹਨਾਂ ਦਾ ਜੋ ਦੇਸ਼ ਹੈ ਪਾਕਿਸਤਾਨ, ਉੱਥੋਂ ਤੱਕ ਜਾ ਕੇ ਹਮਲਾ ਕੀਤਾ। ਸੋ ਪਾਕਿਸਤਾਨ ਤੇ ਪੀਓਕੇ ਦੋਨਾਂ ਦੇ ਵਿੱਚ ਹਮਲਾ ਕੀਤਾ ਆ ਤੇ ਇੱਥੇ ਟਾਰਗੇਟ ਕੀਤਾ ਗਿਆ ਹੈ ਕਿ ਇਹਨਾਂ ਨੂੰ, ਆਤੰਕਵਾਦੀਆਂ ਨੂੰ, ਟੈਰਰ ਗਰੁੱਪਸ ਨੂੰ, ਉਹਨਾਂ ਦੇ ਜਿਹੜੇ ਟਿਕਾਣੇ ਉਹਨਾਂ ਨੂੰ। ਹੁਣ ਇੱਥੇ ਧਿਆਨ ਰੱਖਿਓ, ਸਾਡੀ ਸਰਕਾਰ ਨੇ ਕਿਹਾ ਤੇ ਈਵਨ ਇਹ ਪਾਕਿਸਤਾਨ ਨੇ ਵੀ ਕਿਹਾ ਆ ਕਿ ਉਹਨਾਂ ਦੇ ਸਿਵਿਲੀਅਨ ਦੇ ਉੱਤੇ ਜ਼ਿਆਦਾ ਖਤਰਾ ਨਹੀਂ ਸੀਗਾ, ਉਹਨਾਂ ਦੇ ਆਰਮੀਆਂ ਨੂੰ ਟਾਰਗੇਟ ਨਹੀਂ ਕੀਤਾ ਗਿਆ, ਉਹਨਾਂ ਦੀ ਆਰਮੀ ਨੂੰ। ਤੇ ਸਾਡੀ ਸਰਕਾਰ ਨੇ ਵੀ ਕਿਹਾ, ਕਹਿੰਦੇ ਸਾਡਾ ਉਹਨਾਂ ਦੇ ਲੋਕਾਂ ਨਾਲ ਤੇ ਉਹਨਾਂ ਦੀ ਫੌਜ ਨਾਲ ਅਸੀਂ ਕੋਈ ਪੰਗਾ ਨਹੀਂ ਲਿਆ, ਅਸੀਂ ਜਸਟ ਟੈਰਰ ਗਰੁੱਪ ਜਿਹੜੇ ਸੀਗੇ ਤੇ ਟੈਰਰ ਟਿਕਾਣੇ ਉਹਨਾਂ ਉੱਤੇ ਹਮਲਾ ਕੀਤਾ। ਇਹ ਸਰਕਾਰ ਨੇ ਅੱਜ ਰਾਤ ਯਾਨੀ ਕਿ ਸੱਤ ਮਈ ਨੂੰ ਪੌਣੇ ਦੋ ਵਜੇ ਤੜਕੇ ਤੜਕੇ ਨਿਊਜ਼ ਪਾ ਦਿੱਤੀ ਸੀ। ਹੁਣ ਹਮਲਾ ਕੀਤਾ ਕਿੱਥੇ ਕਿੱਥੇ ਗਿਆ ਜੇ ਦੇਖਿਆ ਜਾਵੇ ਤਾਂ ਨਿਊਜ਼ ਨਿਕਲ ਕੇ ਆ ਰਹੀ ਹੈ ਕਿ ਨੌ ਟਿਕਾਣਿਆਂ ਉੱਤੇ ਹਮਲਾ ਕੀਤਾ ਗਿਆ ਜੀ, ਠੀਕ ਹੈ। ਸੋ ਜਿਨ੍ਹਾਂ ਵਿੱਚ ਸਾਡੇ ਕੋਲੇ ਬਹਾਵਲਪੁਰ ਹੋ ਗਿਆ, ਮੁਰੀਦਕੇ ਹੋ ਗਿਆ, ਚੱਕ ਅਮਰੂ ਹੋ ਗਿਆ, ਸਿਆਲਕੋਟ ਹੋ ਗਿਆ, ਕੋਟਲੀ ਹੋ ਗਿਆ, ਭੀਮਰ ਹੋ ਗਿਆ, ਗੁਲਪੁਰ ਹੋ ਗਿਆ, ਇਸ ਆਪਣੇ ਕੋਲੇ ਬਾਗ ਹੋ ਗਿਆ ਤੇ ਮੁਜ਼ੱਫਰਾਬਾਦ ਹੋ ਗਿਆ। ਹੁਣ ਦੂਜਾ ਸਵਾਲ, ਸਰ ਇਹੀ ਟਿਕਾਣੇ ਕਿਉਂ ਚੁਣੇ ਗਏ? ਇਹਨਾਂ ਟਿਕਾਣਿਆਂ ਦੀ ਖਾਸ ਪਤਾ ਕੀ ਆ? ਜੇ ਆਪਾਂ ਦੇਖਿਆ ਜਾਈਏ ਤਾਂ ਪੰਜ ਟਿਕਾਣੇ ਤਾਂ ਇਦਾਂ ਦੇ ਆ ਲਗਭਗ ਜਿਹੜੇ ਪੀਓਕੇ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦਾ, ਯਾਨੀ ਕਿ ਪਾਕ ਓਕੂਪਾਈਡ ਕਸ਼ਮੀਰ ਦੇ ਵਿੱਚ ਦੇਖਣ ਨੂੰ ਮਿਲਦੇ ਆ। ਲੇਕਿਨ ਕੁਝ ਏਰੀਏ ਜਿਵੇਂ ਕਿ ਸਿਆਲਕੋਟ ਦਾ ਹੋ ਗਿਆ, ਚੱਕ ਅਮਰੀ ਹੋ ਗਿਆ, ਮੁਰੀਦਕੇ ਹੋ ਗਿਆ ਤੇ ਬਹਾਵਲਪੁਰ, ਇਹ ਤਾਂ ਪਿਓਰਲੀ ਪਾਕਿਸਤਾਨ ਦੇ ਏਰੀਏ ਸੀਗੇ। ਹੁਣ ਪੀਓਕੇ ਦੇ ਵਿੱਚ ਕਿਉਂ ਇੰਨੀ ਹੈਰਾਨੀ ਨਹੀਂ ਹੁੰਦੀ ਸਾਨੂੰ? ਕਿਉਂਕਿ ਇਹ ਕੰਟਰੋਵਰਸ਼ੀਅਲ ਏਰੀਆ ਆ। ਅਸੀਂ ਕਹਿੰਦੇ ਆ ਪੀਓਕੇ ਸਾਡਾ ਆ, ਪਾਕਿਸਤਾਨ ਵਾਲੇ ਕਹਿੰਦੇ ਪੂਰਾ ਕਸ਼ਮੀਰ ਸਾਡਾ ਆ। ਸੋ ਇਹ ਮੁੱਦਾ ਚੱਲਦਾ, ਲੇਕਿਨ ਇਹ ਤਾਂ ਪ੍ਰੋਪਰਲੀ ਉਹਨਾਂ ਦਾ ਏਰੀਆ ਆ। ਕੁਝ ਜਿਹੜੇ ਸਾਡੇ ਹਮਲੇ ਕਰਨ ਵਾਲੇ ਜਹਾਜ਼ ਸੀਗੇ ਉਹ ਤਾਂ ਰਾਜਸਥਾਨ ਉੱਤੋਂ ਦੀ ਗਏ ਤੇ ਬਹਾਵਲਪੁਰ ਦੇਖੋ ਤੁਸੀਂ ਲਗਭਗ ਰਾਜਸਥਾਨ ਦੇ ਨੇੜੇ ਸਾਨੂੰ ਵੇਖਣ ਨੂੰ ਮਿਲਦਾ। ਹੁਣ ਇਹ ਹਮਲੇ ਹੀ ਸਥਾਨ ਕਿਉਂ ਚੁਣੇ ਗਏ? ਕਿਉਂਕਿ ਕਹਿੰਦੇ ਜੇ ਬਹਾਵਲਪੁਰ ਦੀ ਗੱਲ ਕਰ ਲਈਏ ਤਾਂ ਬਹਾਵਲਪੁਰ ਉਹ ਏਰੀਆ ਆ ਜਿੱਥੇ ਜੈਸ਼ ਈ ਮੁਹੰਮਦ ਦਾ ਸਟਰੋਂਗ ਹੋਲਡ ਆ, ਇੱਕ ਅੱਤਵਾਦੀ ਗਰੁੱਪ ਹੈ ਜੈਸ਼ ਈ ਮੁਹੰਮਦ। ਸਾਡੇ ਦੇਸ਼ ਦੇ ਵਿੱਚ ਦੋ ਹਜ਼ਾਰ ਇੱਕ ਦੇ ਵਿੱਚ ਪਾਰਲੀਮੈਂਟ ਤੇ ਹਮਲਾ ਹੋਇਆ, ਉਹਦੀ ਉਹਦੀ ਜ਼ਿੰਮੇਵਾਰੀ ਇਹਨਾਂ ਨੇ ਲਈ ਸੀਗੀ ਕਿ ਭਾਈ ਅਸੀਂ ਕਰਾਇਆ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਅਟੈਕ ਹੋਇਆ, ਉਹਦੀ ਜ਼ਿੰਮੇਵਾਰੀ ਵੀ ਜੈਸ਼ ਈ ਮੁਹੰਮਦ ਨੇ ਲਈ ਸੀਗੀ। ਹੁਣ ਕੁਝ ਨਾ ਲੋਕ ਇਦਾਂ ਦੇ ਆ ਸਾਡੇ ਦੇਸ਼ 'ਚ ਬੈਠ ਕੇ ਵੀ ਜਿਹੜੇ ਸਪੋਰਟ ਕਰਦੇ ਲੈ ਵੀ ਕੀ ਸਬੂਤ ਆ ਜਾਂ ਕੁਝ ਵੀ ਹੈਗਾ। ਬਈ ਸਬੂਤ ਇਹ ਹੁੰਦਾ ਵੀ ਜਦੋਂ ਸਾਡੇ ਦੇਸ਼ ਦੇ ਨਾਗਰਿਕ ਮਰਦੇ ਆ ਨਾ ਤੇ ਪਾਕਿਸਤਾਨ 'ਚ ਬੈਠੇ ਟੈਰਰ ਗਰੁੱਪ ਜਦੋਂ ਛਾਤੀ ਠੋਕ ਕੇ ਕਹਿੰਦੇ ਵੀ ਅਸੀਂ ਕਰਾਇਆ, ਇਦੋਂ ਵੱਡਾ ਪ੍ਰੂਫ ਹੋਰ ਕੋਈ ਨਹੀਂ ਹੁੰਦਾ। ਤੇ ਉਹਨਾਂ ਦੇ ਟਿਕਾਣੇ ਆ ਉੱਥੇ। ਪਾਕਿਸਤਾਨ ਤਾਂ ਇਹ ਵੀ ਕਹਿੰਦਾ ਸੀਗਾ ਕਿ ਸਾਡੇ ਕੋਲੇ ਲਦੇਨ ਨਹੀਂ ਹੈਗਾ, ਲੱਭਿਆ ਤਾਂ ਉੱਥੋਂ ਹੀ ਸੀ ਨਾ, ਅਮਰੀਕਾ ਨੇ ਲੱਭ ਕੇ ਮਾਰ ਕੇ ਦੱਸਿਆ ਵੀ ਦੇਖੋ ਤੁਹਾਡੇ ਕੋਲੇ ਆ। ਸੋ ਸ਼ੁਰੂ ਤੋਂ ਹੀ ਪਾਕਿਸਤਾਨ ਨੇ ਅੱਤਵਾਦ ਨੂੰ ਸਪੋਰਟ ਕੀਤੀ ਹੈ ਤੇ ਜਿਹਦਾ ਰਿਜ਼ਲਟ ਸਾਡੇ ਕੋਲੇ ਆ ਨਿਕਲਿਆ ਜੀ ਉਸ ਤੋਂ ਬਾਅਦ। ਸੋ ਇਸ ਕਰਕੇ ਇਸ ਏਰੀਏ ਨੂੰ ਟਿਕਾਣਾ ਬਣਾਇਆ ਗਿਆ। ਦੂਜੇ ਨੰਬਰ ਦੇ ਉੱਤੇ ਮੁਰੀਦਕੇ, ਕਹਿੰਦੇ ਜੀ ਲਾਹੌਰ ਦੇ ਨੇੜੇ ਆ। ਹਾਫਿਜ਼ ਸਈਦ ਜਿਹੜਾ ਜੋ ਅੱਤਵਾਦੀ ਹੈ ਉਹ ਇੱਥੇ ਦੇਖਣ ਨੂੰ ਮਿਲਦਾ ਤੇ ਉਹਦਾ ਚਲਾਇਆ ਜਾ ਰਿਹਾ ਜਿਹੜਾ ਗਰੁੱਪ ਹੈ ਲਸ਼ਕਰੇ ਤਾਇਬਾ, ਠੀਕ ਹੈ, ਲਸ਼ਕਰੇ ਤਾਇਬਾ, ਸੌਰੀ ਲਸ਼ਕਰੇ ਤਾਇਬਾ। ਸੋ ਇੱਕ ਲਸ਼ਕਰੇ ਤਾਇਬਾ ਹੋ ਗਿਆ, ਜੈਸ਼ ਈ ਮੁਹੰਮਦ ਹੋ ਗਿਆ, ਦੋ ਤਾਂ ਇਹੀ ਅੱਤਵਾਦੀ ਗਰੁੱਪ ਹੋ ਗਏ। ਸੋ ਮੁਰੀਦਕੇ ਨੂੰ ਇਸ ਕਰਕੇ ਚੁਣਿਆ ਗਿਆ ਕਿਉਂਕਿ ਇੱਥੇ ਲਸ਼ਕਰੇ ਤਾਇਬਾ ਦਾ ਹੈੱਡ ਆ। ਤੇ ਹੋਰ ਗੱਲ, ਬਹਾਵਲਪੁਰ ਦੇ ਵਿੱਚ ਕਹਿੰਦੇ ਇੱਕ ਟੌਪ ਕਮਾਂਡਰ ਹੈ ਜੈਸ਼ ਈ ਮੁਹੰਮਦ ਦਾ, ਜਿਹਦਾ ਨਾਮ ਹੈ ਮੌਲਾਨਾ ਤਲਿਬ, ਉਹਨੂੰ ਵੀ ਮਾਰਿਆ ਗਿਆ। ਰਿਪੋਰਟਸ ਇਹ ਵੀ ਆਈਆਂ ਨੇ ਕਿ ਇਸ ਹਮਲੇ ਵਿੱਚ ਇਹਨਾਂ ਦੇ ਏਰੀਏ ਨੂੰ ਤਬਾਹ ਕੀਤਾ ਗਿਆ, ਜਿਹੜੇ ਬਾਕੀ ਸੀਗੇ ਛੋਟੇ ਛੋਟੇ ਲੀਡਰ ਤਾਂ ਮਾਰੇ ਗਏ, ਇੱਕ ਮੇਨ ਲੀਡਰ ਮੌਲਾਨਾ ਤਬਿਲ ਨੂੰ ਵੀ ਮਾਰਿਆ ਗਿਆ ਹੈ, ਜਾਂ ਕਹ ਲਓ ਉਹ ਵੀ ਇੱਥੇ ਹਮਲੇ ਵਿੱਚ ਮਰ ਗਿਆ। ਹੁਣ ਕਿੰਨੇ ਲੋਕ ਮਰੇ ਆਪਾਂ ਉੱਤੇ ਉਹ ਤੋਂ ਉੱਤੇ ਜ਼ਰੂਰ ਆਵਾਂਗੇ। ਸੋ ਲਸ਼ਕਰੇ ਤੈਬਾ ਦਾ ਇਹ ਹੈੱਡ ਸੀਗਾ ਤਾਂ ਇੱਥੇ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਕੋਟਲੀ ਦੀ ਗੱਲ ਕਰ ਲਈਏ ਤਾਂ ਕੋਟਲੀ ਕਹਿੰਦੇ ਜੀ ਉਹ ਏਰੀਆ ਆ ਜਿਹੜਾ ਕਿ ਬਿਲਕੁਲ ਜੰਮੂ ਐਂਡ ਕਸ਼ਮੀਰ ਦੇ ਨੇੜੇ ਆ।
ਆ ਰਿਹਾ ਜੀ। ਤੇ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਖਾਸ ਕਰ ਉਹਨਾਂ ਲੋਕਾਂ ਨੂੰ ਜਿਹੜੇ ਜੰਮੂ ਐਂਡ ਕਸ਼ਮੀਰ ਜਾਂ ਲੋਕਲ ਲੋਕ ਨੇ ਜੋ ਅੱਤਵਾਦੀ ਗਤੀਵਿਧੀਆਂ ਵਿੱਚ ਇਨਵੋਲਵ ਹੋਣਾ ਚਾਹੁੰਦੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ। ਇਹਦੇ ਨਾਲ ਨਾਲ ਹੀ ਜੇ ਆਪਾਂ ਮੁਜ਼ੱਫਰਾਬਾਦ ਦੀ ਗੱਲ ਕਰ ਲਈਏ, ਇੱਥੇ ਅੱਤਵਾਦੀਆਂ ਦਾ ਬਹੁਤ ਸਾਰੇ ਬੰਬ ਵਗੈਰਾ ਪਏ ਸੀਗੇ, ਬੰਦੂਕਾਂ ਪਈਆਂ ਸੀਗੀਆਂ, ਤਾਂ ਇਸ ਏਰੀਏ ਨੂੰ ਚੁਣਿਆ ਗਿਆ ਆ। ਇਹ ਜੋ ਰਿਪੋਰਟਸ ਨਿਕਲ ਕੇ ਆਈਆਂ ਉਹਨੇ ਹੁਣ ਬਹੁਤ ਸਾਰੇ ਲੋਕਾਂ ਦੇ ਸਵਾਲ ਹੋਣਗੇ ਜੀ ਇਹ ਕਿੱਦਾਂ ਪਤਾ ਲੱਗਾ? ਬਈ ਸਰਕਾਰਾਂ ਕੋਲੇ ਬਹੁਤ ਵੱਡਾ ਸਿਸਟਮ ਹੁੰਦਾ ਆ, ਉੱਤੇ ਸੈਟਲਾਈਟ ਚੱਲਦੇ ਆ, ਤੁਹਾਡੀਆਂ ਗੱਲਾਂ, ਆਪਣੀ ਵੀਡੀਓ, ਸਾਰਾ ਕੁਝ ਸਰਕਾਰ ਨੂੰ ਪਤਾ ਲੱਗਦਾ ਤੇ ਹਰੇਕ ਚੀਜ਼ ਸੁਣ ਸਕਦੀ ਹੈ। ਸੋ ਇਹਨਾਂ ਗੱਲਾਂ ਤੋਂ ਆਈਡੀਆ ਲਾਇਆ ਗਿਆ, ਕਿਉਂਕਿ ਜੇ ਇਹ ਹਮਲਾ ਨਾ ਮਤਲਬ ਐ ਹੁੰਦਾ ਵੀ ਇਸ ਤਰੀਕੇ ਨਾਲ ਵੀ ਗਲਤ ਕੀਤਾ ਹੁੰਦਾ ਤਾਂ ਪੂਰੀ ਦੁਨੀਆ ਦੇ ਲੀਡਰ ਵੀ ਸਾਡੇ ਖਿਲਾਫ ਬੋਲਦੇ। ਹੁਣ ਕੋਈ ਨਹੀਂ ਬੋਲਿਆ, ਪਾਕਿਸਤਾਨ ਖੁਦ ਨਹੀਂ ਬੋਲ ਰਿਹਾ ਜ਼ਿਆਦਾ, ਉਹਨਾਂ ਨੂੰ ਪਤਾ ਵੀ ਹਮਲਾ ਹੋਇਆ ਕਿੱਥੇ ਆ। ਤੇ ਜਿਹੜੇ ਬਾਕੀ ਦੇ ਏਰੀਏ ਆ, ਜਿਵੇਂ ਗੁਲਪੁਰ ਹੋ ਗਿਆ, ਭਿੰਬਰ ਹੋ ਗਿਆ, ਚੱਕ ਅਮਰੂ ਹੋ ਗਿਆ, ਇਹ ਉਹ ਏਰੀਆ ਜਿੱਥੋਂ ਦੀ ਅੱਤਵਾਦੀਆਂ ਨੂੰ ਇੰਡੀਆ ਦੇ ਵਿੱਚ ਐਂਟਰ ਕਰਵਾਇਆ ਜਾਂਦਾ ਜਾਂ ਇੱਥੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਤਾਂ ਕਰਕੇ ਸਾਰੇ ਏਰੀਏ ਜਿਹੜੇ ਸੀਗੇ ਉਹ ਸ਼ਿਕਾਰ ਹੋਏ ਨੇ ਇਸ ਹਮਲੇ ਦਾ ਜੋ ਸਾਡੇ ਦੁਆਰਾ ਕੀਤਾ ਗਿਆ ਹੈ। ਹੁਣ ਡੇਟਾ ਨਿਕਲ ਕੇ ਆਇਆ, ਇਹ ਪਾਕਿਸਤਾਨ ਦੀ ਰਿਪੋਰਟ ਆ। ਪਾਕਿਸਤਾਨ ਕਹਿੰਦੀ ਆ ਵੀ ਆਪਰੇਸ਼ਨ ਸਿੰਦੂਰ ਦੇ ਰਾਹੀਂ ਅੱਸੀ ਟੈਰਰਿਸਟ ਜਿਹੜੇ ਉਹ ਮਾਰੇ ਗਏ ਨੇ ਪਾਕਿਸਤਾਨ ਦੇ ਵਿੱਚ, ਠੀਕ ਹੈ ਜੀ। ਇਹ ਸਾਡੇ ਵਾਲੇ ਨੇ, ਸੌਰੀ ਸਾਡੇ ਵਾਲਿਆਂ ਦੀ ਰਿਪੋਰਟ ਆ। ਹਰ ਇੱਕ ਏਰੀਆ ਜਿਹੜਾ ਸੀਗਾ, ਜੇ ਆਪਾਂ ਕਹਿ ਦਈਏ ਵੀ ਜਿਹੜੇ ਮੇਨ ਟਾਰਗੇਟ ਸੀਗੇ, ਹਰ ਇੱਕ ਟਾਰਗੇਟ ਦੇ ਵਿੱਚ ਪੱਚੀ ਤੋਂ ਤੀਹ ਟੈਰਰਿਸਟ ਮਾਰੇ ਗਏ ਨੇ ਤੇ ਬਾਕੀ ਹਜੇ ਨੰਬਰ ਕਹਿੰਦੇ ਆ ਵੈਰੀਫਾਈ ਕਰਨੇ ਬਹੁਤ ਜ਼ਰੂਰੀ ਆ, ਅੱਗੇ ਇਹ ਨੰਬਰ ਵੱਧ ਸਕਦੇ ਨੇ। ਇਸ ਤੋਂ ਬਾਅਦ ਜਦੋਂ ਦੇਖਿਆ ਗਿਆ ਵੀ ਇਹ ਹਮਲਾ ਜਿਹੜਾ ਸੀਗਾ ਕਿਹੜੇ-ਕਿਹੜੇ ਮੇਨ ਟਾਰਗੇਟ ਕੀਤੇ ਗਏ ਸੀਗੇ ਇਹਨਾਂ ਸ਼ਹਿਰਾਂ ਦੇ ਵਿੱਚ, ਸੋ ਮੇਨਲੀ ਸਾਡੇ ਕੋਲੇ ਜਿਵੇਂ ਆਪਾਂ ਦੇਖੇ ਰਹੇ ਹਾਂ ਜੈਸ਼ੀ ਹੋ ਗਿਆ, ਲਸ਼ਕਰ ਹੋ ਗਿਆ, ਹਿਜ਼ਬੁਲ ਮੁਜਾਹਿਦੀਨ ਹੋ ਗਿਆ, ਮੁਜ਼ਾਹਿਦੀਨ ਹੋ ਗਿਆ। ਸੋ ਇਹ ਟੈਰਰ ਗਰੁੱਪ ਸੀਗੇ ਜਿਨ੍ਹਾਂ ਨੂੰ ਸ਼ਿਕਾਰ, ਜਿਹੜੇ ਕਰੋ ਇੱਥੇ ਰਹਿੰਦੇ ਸੀਗੇ ਤੇ ਇਹ ਸਾਡਾ ਸ਼ਿਕਾਰ ਸੀਗੇ। ਇਸ ਸ਼ਿਕਾਰ ਨੂੰ ਉਹਨਾਂ ਖਾਸ-ਖਾਸ ਜਗ੍ਹਾ ਉੱਤੇ ਜਾ ਕੇ ਮਾਰਿਆ ਗਿਆ। ਜਿਹੜੀਆਂ ਬਿਲਡਿੰਗਾਂ ਵਿੱਚ ਰਹਿੰਦੇ ਸੀਗੇ, ਜਿਹੜੇ ਏਰੀਆ ਵਿੱਚ ਰਹਿੰਦੇ ਸੀਗੇ, ਉਹਨਾਂ ਬਿਲਡਿੰਗਾਂ ਨੂੰ ਨਿਸ਼ਾਨਾ ਬਣਾਇਆ ਗਿਆ। ਹੁਣ ਅਸੀਂ ਮੈਪ ਰਾਹੀਂ ਦੇਖਿਆ ਵੀ ਇਹ ਕੁਝ ਏਰੀਏ ਕਾਫੀ ਅੰਦਰ ਸੀਗੇ ਪਾਕਿਸਤਾਨ ਦੇ, ਤੇ ਬਾਈ ਸਾਡੀ ਫੌਜ ਨੇ ਹਿੰਮਤ ਦਿਖਾਈ, ਸਾਡਾ ਰਫੇਲ ਜਹਾਜ਼ ਗਿਆ ਜੀ। ਇਹਦੇ ਨਾਲ ਨਾਲ ਜੋ ਰਿਪੋਰਟ ਨਿਕਲ ਕੇ ਆਈ ਹੈ ਕਿ ਤਿੰਨ ਰਫੇਲ ਗਏ ਸੀਗੇ, ਇੱਕ ਸੁਖੋਈ ਤੀਹ ਗਿਆ ਸੀਗਾ ਤੇ ਇੱਕ ਮਿਗ ਉਨੱਤੀ ਗਿਆ ਸੀਗਾ। ਟੋਟਲ ਸਾਡੇ ਪੰਜ ਜਹਾਜ਼ਾਂ ਨੇ ਹਮਲਾ ਕੀਤਾ ਆ, ਠੀਕ ਹੈ। ਸੋ ਈਵਨ ਰਫੇਲ ਨੇ ਤਾਂ ਸਟੈਂਡ ਆਫ ਅਟੈਕ ਵੀ ਕੀਤਾ, ਜਿਹਦੇ ਰਾਹੀਂ ਅਸੀਂ ਜੋ ਮਿਜ਼ਾਈਲਸ ਛੱਡੀਆਂ ਨੇ ਉਹਦੇ ਵਿੱਚ ਸਾਡੇ ਕੋਲ ਇੱਕ ਹੈਮਰ ਹੈਮਰ ਬੰਬ ਹੈ ਤੇ ਇੱਕ ਸਕੈਲਪ ਮਿਜ਼ਾਈਲ ਹੈ। ਸੋ ਸਟੈਂਡ ਆਫ ਦਾ ਮਤਲਬ ਹੁੰਦਾ ਵੀ ਕਈ ਵਾਰ ਅਸੀਂ ਬਾਰਡਰ ਤੋਂ, ਜੋ ਇੰਟਰਨੈਸ਼ਨਲ ਬਾਰਡਰ ਹੁੰਦਾ, ਉਦੋਂ ਪਿੱਛੇ ਖੜ ਕੇ ਵੀ ਦੂਰ ਤੱਕ ਹਮਲਾ ਕਰ ਦਿੰਦੇ ਹਾਂ। ਸੋ ਇੱਕ ਇਸ ਤਰੀਕੇ ਦੀ ਟੈਕਨੋਲੋਜੀ ਆ। ਤੇ ਇਦੋਂ ਵੀ ਕਹਿ ਲਓ ਵੀ ਸਾਡੇ ਦੇਸ਼ ਲਈ ਖੁਸ਼ੀ ਵਾਲੀ ਗੱਲ ਇਹ ਆ ਵੀ ਜਿਹੜੀ ਇਹ ਟੈਕਨੋਲੋਜੀ, ਜਿਹੜੇ ਬੰਬ ਯੂਜ਼ ਕੀਤੇ ਗਏ ਨੇ, ਇਹਨਾਂ ਵਿੱਚ ਮੈਜੋਰਿਟੀ ਆਫ ਚੀਜ਼ਾਂ ਜਿਹੜੀਆਂ ਨੇ ਉਹ ਇੰਡੀਆ ਦੇ ਵਿੱਚ ਡਿਵੈਲਪ ਹੋਈਆਂ ਨੇ। ਮਤਲਬ ਥੋੜ੍ਹੀ ਬਹੁਤ ਟੈਕਨੋਲੋਜੀ ਅਸੀਂ ਬਾਹਰੋਂ ਲਈ ਹੈ ਤੇ ਕਾਫੀ ਚੀਜ਼ਾਂ ਆਪਣੇ ਦੇਸ਼ ਦੇ ਵਿੱਚ ਡਿਵੈਲਪ ਕੀਤੀਆਂ ਨੇ, ਜਿੱਥੋਂ ਪਤਾ ਲੱਗਦਾ ਕਿ ਸਾਡੀ ਜਿਹੜੀ ਆਰਮੀ ਆ, ਸਾਡੀ ਟੈਕਨੋਲੋਜੀ ਉਹ ਬਹੁਤ ਅੱਗੇ ਤੱਕ ਜਾ ਰਹੀ ਹੈ। ਸੋ ਇਹ ਪਾਕਿਸਤਾਨ ਦੀ ਰਿਪੋਰਟ ਆ, ਯਾਨੀ ਉਹਨਾਂ ਦੇ ਨਿਊਜ਼ਪੇਪਰ ਵੀ ਕਹਿੰਦੇ ਆ।
ਇਹ ਮੈਂ ਉਹਨਾਂ ਦੇ ਨਿਊਜ਼ਪੇਪਰ ਤੋਂ ਲਿਆ ਵੀ ਉਹ ਕਹਿੰਦੇ ਆ ਵੀ ਇਹ ਜਹਾਜ਼ ਆਏ ਸੀਗੇ ਤੇ ਇੰਨੇ ਇੰਨੇ ਹਮਲਾ ਕੀਤਾ, ਕਿਹੜੇ ਕਿਹੜੇ ਬੰਬ ਵਰਤੇ ਗਏ ਵੀ ਦੇਖਿਆ, ਤੇ ਯੂਜ਼ ਕੀਤਾ ਗਿਆ ਸੀਗਾ ਟੈਰਰ ਜੋ ਕੈਂਪ ਸੀਗੇ ਉਹਨਾਂ ਨੂੰ ਹੀ ਅਟੈਕ ਦੇ ਅੰਡਰ ਲਿਆ ਗਿਆ ਸੀ। ਓਕੇ, ਹੁਣ ਇੱਕ ਹੋਰ ਵੱਡਾ ਸਵਾਲ, ਸਰ ਹਮਲਾ ਤੁਸੀਂ ਦੱਸ ਦਿੱਤਾ ਹੋ ਗਿਆ, ਠੀਕ ਹੈ, ਕਿੱਦਾਂ ਕੀਤਾ, ਕਿਹੜੇ ਕਿਹੜੇ ਬੰਬ ਚੱਲ ਗਏ। ਹੁਣ ਇੱਕ ਬਹੁਤ ਵੱਡਾ ਸਵਾਲ, ਕੀ ਇਹ ਇੰਡੀਆ ਪਾਕਿਸਤਾਨ ਦੀ ਜੰਗ ਦੀ ਸ਼ੁਰੂਆਤ ਹੈ ਜਾਂ ਹੁਣ ਜੰਗ ਹੋਊਗੀ ਕਿ ਨਹੀਂ ਹੋਊਗੀ? ਦੇਖੋ, ਜੰਗ ਦਾ ਮਤਲਬ ਹੁੰਦਾ ਬਹੁਤ ਵੱਡਾ ਨੁਕਸਾਨ ਦੋਨਾਂ ਦੇਸ਼ਾਂ ਦਾ ਹੀ, ਠੀਕ ਹੈ, ਚਾਹੇ ਉਹ ਜਾਨੀ ਨੁਕਸਾਨ ਹੋਵੇ ਕਿਉਂਕਿ ਬਹੁਤ ਸਾਰੇ ਫੌਜੀ ਸ਼ਹੀਦ ਹੋਣਗੇ, ਬਹੁਤ ਸਾਰੇ ਫੌਜੀ ਉਹਨਾਂ ਦੇ ਵੀ ਇਸ ਸੰਸਾਰ ਦੇ ਵਿੱਚੋਂ ਜਾਣਗੇ। ਉਹ ਏਰੀਏ ਜਿੱਥੋਂ ਦੀ ਲੜਾਈਆਂ ਹੁੰਦੀਆਂ ਨੇ, ਚਾਹੇ ਉਹ ਬਾਰਡਰ ਏਰੀਆ ਪੰਜਾਬ ਦਾ, ਚਾਹੇ ਉਹ ਰਾਜਸਥਾਨ ਦਾ, ਜੇ ਗੁਜਰਾਤ ਵਾਲੇ ਏਰੀਏ ਵਿੱਚ ਜੰਗ ਹੁੰਦੀ ਹੈ ਤਾਂ ਉਹਦਾ ਬਾਰਡਰ ਏਰੀਆ, ਨਾਲ ਦੀ ਨਾਲ ਹੀ ਜੰਮੂ ਐਂਡ ਕਸ਼ਮੀਰ ਦਾ, ਉਹ ਏਰੀਏ ਦੀ ਜਿੰਨੀ ਇਕੋਨਮੀ ਆ ਉਹ ਬਰਬਾਦ ਹੋ ਜਾਂਦੀ ਹੈ ਤੇ ਲੋਕਾਂ ਦੇ ਘਰ ਜਿਹੜੇ ਹੁੰਦੇ ਨੇ ਉਹ ਵੀ ਟੁੱਟ ਜਾਂਦੇ ਨੇ ਤੇ ਲੋਕੀ ਘਰੋਂ ਬੇਘਰ ਹੋ ਜਾਂਦੇ ਨੇ। ਉਸ ਏਰੀਏ ਦਾ ਜਿੰਨਾ ਵੀ ਯੂਥ ਆ, ਜਿੰਨੇ ਬੱਚੇ, ਉਹਨਾਂ ਦੀ ਐਜੂਕੇਸ਼ਨ ਪ੍ਰਭਾਵਿਤ ਹੁੰਦੀ ਹੈ। ਸੋ ਜਾਣੀ ਕਿ ਇਹ ਲਾ ਲਓ ਵੀ ਉਹ ਏਰੀਆ ਤਾਂ ਪ੍ਰਭਾਵਿਤ ਹੋਣਾ ਹੀ ਹੋਣਾ। ਉਦੋਂ ਬਾਅਦ ਜੇ ਕਿਤੇ ਕੋਈ ਬੰਬ ਜਾਂ ਕੋਈ ਇਸ ਤਰੀਕੇ ਦੀ ਮਿਜ਼ਾਈਲ ਸਾਡੇ ਵਾਲਿਆਂ ਨੇ ਉੱਧਰ ਦੂਰ ਤੱਕ ਮਾਰ ਕਰ ਦਿੱਤੀ ਜਾਂ ਉਹਨਾਂ ਵਾਲਿਆਂ ਨੇ ਸਾਡੇ ਉੱਤੇ ਛੱਡ ਦਿੱਤੀ, ਤਾਂ ਉਹਦੇ ਨਾਲ ਦੂਰ ਦੇ ਏਰੀਏ ਵਿੱਚ ਵੀ ਬਹੁਤ ਨੁਕਸਾਨ ਹੁੰਦਾ ਆ। ਇਹਦੇ ਨਾਲ ਨਾਲ ਹੀ ਜਿਹੜੀ ਹਮਲਾ ਕੀਤਾ ਗਿਆ ਆ ਉਹਦੇ ਵਿੱਚ ਸਾਡੀ ਸਰਕਾਰ ਨੇ ਸਪੈਸ਼ਲ ਮੈਂਸ਼ਨ ਕੀਤਾ ਵੀ ਇਹ ਜੰਗ ਦੀ ਸ਼ੁਰੂਆਤ ਨਹੀਂ ਹੈਗੀ, ਅਸੀਂ ਪਾਕਿਸਤਾਨ ਨਾਲ ਜੰਗ ਨਹੀਂ ਚਾਹੁੰਦੇ, ਕਹਿੰਦੇ ਅਸੀਂ ਜੰਗ ਨਹੀਂ ਕੀਤੀ, ਅਸੀਂ ਜਸਟ ਟਾਰਗੇਟ ਕੀਤਾ ਹੈ ਟੈਰਰ ਅਟੈਕਸ ਨੂੰ, ਠੀਕ ਹੈ, ਅਸੀਂ ਟੈਰਰ ਅਟੈਕਸ ਨੂੰ ਜਿਹੜਾ ਹੈਗਾ ਇੱਥੇ ਕੀਤਾ ਆ, ਅਸੀਂ ਨਾਟ ਕੀ ਅਸੀਂ ਕਰ ਰਹੇ ਹਾਂ ਕਿ ਐਕਸਕਲੇਸ਼ਨ ਨਹੀਂ ਕਰ ਰਹੇ ਸੀ, ਲੜਾਈ ਦੀ ਸ਼ੁਰੂਆਤ ਨਹੀਂ ਕੀਤੀ। ਸਪੈਸ਼ਲ ਲਿਖਿਆ ਹੋਇਆ ਸਾਡੀ ਸਰਕਾਰ ਨੇ ਵੀ ਇਹ ਕੋਈ ਲੜਾਈ ਨਹੀਂ ਹੈਗੀ, ਜੰਗ ਨਹੀਂ ਹੈਗੀ ਪਾਕਿਸਤਾਨ ਦੇ ਨਾਲ, ਅਸੀਂ ਚਾਹੁੰਦੇ ਵੀ ਨਹੀਂ ਜੰਗ ਹੋਵੇ, ਕਿਉਂਕਿ ਸਾਨੂੰ ਵੀ ਪਤਾ ਸਰਕਾਰ ਕਹਿੰਦੀ ਬਹੁਤ ਨੁਕਸਾਨ ਹੋਣਾ, ਜੇ ਜੈਨੂਅਨ ਵੀ ਦੇਖੀਏ ਦੇਖੀਏ ਬਹੁਤ ਨੁਕਸਾਨ ਹੁੰਦਾ ਆ। ਲੇਕਿਨ ਇਹ ਹਮਲਾ ਜ਼ਰੂਰੀ ਸੀਗਾ ਕਿਉਂਕਿ ਜਿਹੜੇ ਅੱਤਵਾਦੀ ਪਾਕਿਸਤਾਨ 'ਚ ਬੈਠ ਕੇ ਤੇ ਉਹਨਾਂ ਅੱਤਵਾਦੀਆਂ ਨੂੰ ਜੇ ਪਾਕਿਸਤਾਨ ਦੀ ਸਰਕਾਰ ਸਪੋਰਟ ਕਰਦੀ ਹੈ ਤੇ ਇਹ ਪਾਕਿਸਤਾਨ ਦੀ ਸਰਕਾਰ ਦੇ ਲਈ ਇੱਕ ਮੈਸੇਜ ਆ ਕਿ ਤੁਹਾਡੇ ਆਰਮੀ ਦੇ ਬੰਦਿਆਂ ਨੂੰ ਅਸੀਂ ਕੁਝ ਨਹੀਂ ਕਿਹਾ, ਤੁਹਾਡੇ ਆਮ ਲੋਕਾਂ ਨੂੰ ਕੁਝ ਨਹੀਂ ਕਿਹਾ। ਹਾਲਾਂਕਿ ਕੁਝ ਰਿਪੋਰਟਾਂ ਆ ਰਹੀਆਂ ਨੇ ਕਿ ਕੁਝ ਲੋਕ ਜਿਹੜੇ ਆਮ ਪਬਲਿਕ ਸੀਗੀ, ਜਿਹੜੇ ਕੋਈ ਨੇੜੇ ਤੇੜੇ ਰਹਿੰਦੇ ਸੀਗੇ, ਉਹ ਵੀ ਜ਼ਖਮੀ ਹੋਏ ਨੇ ਤੇ ਕੁਝ ਕੁ ਲੋਕ ਜਿਹੜੇ ਉਹ ਆਮ ਲੋਕਾਂ ਦੀ ਮੌਤ ਵੀ ਹੋਈ ਹੈ। ਸੋ ਇਹ ਵੀ ਕੁਝ ਰਿਪੋਰਟਾਂ ਨਿਕਲ ਕੇ ਆ ਰਹੀਆਂ ਨੇ। ਲੇਕਿਨ ਜੋ ਸਾਡੀ ਸਰਕਾਰ ਦਾ ਦਾਅਵਾ, ਉਹ ਕਹਿੰਦੇ ਭਾਈ ਕੋਈ ਬੰਦਾ ਨਹੀਂ ਮਰਿਆ, ਆਮ ਬੰਦਾ ਕੋਈ ਉਹਨਾਂ ਦੇ ਆਰਮੀ ਦਾ ਬੰਦਾ ਨਹੀਂ ਮਰਿਆ, ਲੇਕਿਨ ਹਾਂ ਅੱਤਵਾਦੀ ਅਸੀਂ ਖਤਮ ਕਰ ਦਿੱਤੇ ਆ। ਤੇ ਜੇ ਪਾਕਿਸਤਾਨ ਚਾਹੁੰਦਾ ਆ, ਪਾਕਿਸਤਾਨ ਦੀ ਸਰਕਾਰ ਚਾਹੁੰਦੀ ਹੈ ਉਹਨਾਂ ਇਸ ਹਮਲਿਆਂ ਤੋਂ ਰੋਕਿਆ ਜਾਵੇ ਭਾਰਤ ਨੂੰ, ਤਾਂ ਉਹਨਾਂ ਨੂੰ ਆਪਣੇ ਦੇਸ਼ ਦੇ ਵਿੱਚੋਂ ਅੱਤਵਾਦ ਖਤਮ ਕਰਨਾ ਪਊਗਾ। ਸਾਡਾ ਪਾਕਿਸਤਾਨ ਦੀ ਆਰਮੀ, ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੇ ਲੋਕਾਂ ਨਾਲ ਕੋਈ ਦੁਸ਼ਮਣੀ ਨਹੀਂ, ਅਸੀਂ ਉਹਨਾਂ ਉੱਤੇ ਹਮਲਾ ਨਹੀਂ ਕੀਤਾ ਸੀ, ਹਮਲਾ ਜਸਟ ਅੱਤਵਾਦੀਆਂ ਉੱਤੇ ਕੀਤਾ ਹੈ। ਹੁਣ ਡਿਸਾਈਡ ਕਹਿੰਦੇ ਜੀ ਪਾਕਿਸਤਾਨ ਦੀ ਸਰਕਾਰ ਨੇ ਕਰਨਾ ਕਿ ਉਹ ਆਪ ਇਹਨਾਂ ਅੱਤਵਾਦੀਆਂ ਨੂੰ ਖਤਮ ਕਰਦੀ ਹੈ ਕਿ ਫਿਰ ਦੁਬਾਰਾ ਭਾਰਤ ਇਦਾਂ ਦਾ ਕੰਮ ਕਰੇ, ਕਿਉਂਕਿ ਜੇ ਉੱਥੋਂ ਦੇ ਅੱਤਵਾਦੀ ਸਾਡੇ ਦੇਸ਼ ਦੇ ਵਿੱਚ ਆ ਕੇ ਸਾਡੇ ਨਾਗਰਿਕਾਂ ਨੂੰ ਮਾਰਨਗੇ ਤਾਂ ਇਦਾਂ ਦੇ ਹਮਲੇ ਹੁੰਦੇ ਰਹਿਣਗੇ। ਹੁਣ ਅੱਗੇ ਪਾਕਿਸਤਾਨ ਕੀ ਰਿਸਪੌਂਸ ਕਰਦਾ ਇਸ ਹਮਲੇ ਦੇ ਉੱਤੇ, ਸਾਨੂੰ ਇਹ ਵੀ ਬਹੁਤ ਦੇਖਣ ਦੀ ਲੋੜ ਹੈ ਕਿ ਪਾਕਿਸਤਾਨ ਇਹਨੂੰ ਆਪਣੇ ਦੇਸ਼ ਦੇ ਉੱਤੇ ਹਮਲਾ ਮੰਨਦਾ, ਕਿਉਂਕਿ ਹੁਣ ਤੱਕ ਦੀਆਂ ਜੋ ਰਿਪੋਰਟਸ ਨੇ, ਜਦੋਂ ਤੱਕ ਮੈਂ ਵੀਡੀਓ ਬਣਾ ਰਿਹਾ ਹਾਂ, ਪਾਕਿਸਤਾਨ ਨੇ ਇਹਨੂੰ ਇਹ ਕਿਹਾ ਵੀ ਸਾਡੀ ਆਰਮੀ ਦਾ ਕੋਈ ਬੰਦਾ ਨਹੀਂ ਮਰਿਆ। ਹਾਂ, ਕੁਝ ਆਮ ਸਿਵਿਲੀਅਨ ਜ਼ਰੂਰ ਜ਼ਖਮੀ ਹੋਏ ਨੇ, ਪਰ ਉਹ ਵੀ ਇਨਡਾਇਰੈਕਟਲੀ ਕਿਤੇ ਨਾ ਕਿਤੇ ਇਹ ਅੱਤਵਾਦ ਦੇ ਉੱਤੇ ਹਮਲਾ ਹੀ ਮੰਨ ਰਹੀ ਹੈ। ਅਦਰਵਾਈਜ਼ ਫਿਰ ਰਿਪੋਰਟਾਂ ਜਾਰੀ ਕਰਨੀਆਂ ਪੈਣੀਆਂ ਨਾ ਵੀ ਕੌਣ-ਕੌਣ ਮਰਿਆ, ਤੇ ਜਦੋਂ ਉਹਨਾਂ ਦੀ ਆਇਡੈਂਟੀਟੀ ਜਾਰੀ ਕੀਤੀ ਤਾਂ ਫਿਰ ਪਤਾ ਲੱਗ ਜਾਊਗਾ ਵੀ ਇਹ ਹੈ ਕੌਣ ਹੈ, ਇਹ ਕਿਹੜੇ-ਕਿਹੜੇ ਬੰਦੇ ਆ। ਇਹ ਉਹੀ ਬੰਦੇ ਆ ਜਿਨ੍ਹਾਂ ਨੂੰ ਸਾਡੇ ਦੇਸ਼ ਦੀ ਸਰਕਾਰਾਂ ਨੇ, ਸਾਡੇ ਦੇਸ਼ ਦੇ ਸਿਸਟਮ ਨੇ ਉਹਨਾਂ ਨੂੰ ਅੱਤਵਾਦੀ ਘੋਸ਼ਿਤ ਕੀਤਾ ਹੋਇਆ, ਉਹੀ ਬੰਦੇ ਨੇ। ਸੋ ਫਿਰ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਹੀ ਜਾਣਾ। ਲੇਕਿਨ ਪਾਕਿਸਤਾਨ ਹਜੇ ਰਿਪੋਰਟਾਂ ਲੁਕੋ ਰਹੀ ਹੈ ਤੇ ਉਹ ਨਹੀਂ ਦੱਸ ਰਹੀ ਵੀ ਕੌਣ-ਕੌਣ ਮਰਿਆ ਆ, ਠੀਕ ਹੈ। ਸੋ ਜੰਗ ਦੇ ਚਾਂਸ ਨਹੀਂ ਜ਼ਿਆਦਾ ਹੈਗੇ ਕਿਉਂਕਿ ਬਹੁਤ ਨੁਕਸਾਨ ਵੀ ਹੁੰਦਾ ਆ, ਪਰ ਜੇ ਸਾਡੀ ਸਰਕਾਰ ਨੇ ਦੱਸਦਾ ਵੀ ਜੇ ਪਾਕਿਸਤਾਨ ਸਟਾਰਟਿੰਗ ਕਰੂਗੀ ਤਾਂ ਨੁਕਸਾਨ ਬਹੁਤ ਜ਼ਿਆਦਾ ਹੋਊਗਾ, ਠੀਕ ਹੈ। ਸੋ ਪਰਮਾਤਮਾ ਕਰੇ ਜੰਗ ਨਾ ਹੀ ਲੱਗੇ, ਬਚਾਈ ਰਹੇ, ਤੇ ਪਰਮਾਤਮਾ ਅਕਲ ਵੀ ਬਖਸ਼ੇ ਉਹਨਾਂ ਸਰਕਾਰਾਂ ਨੂੰ ਜਿਹੜੇ ਅੱਤਵਾਦੀਆਂ ਨੂੰ ਸੰਰਕਸ਼ਣ ਦਿੰਦੇ ਆ, ਜਿਹੜੇ ਅੱਤਵਾਦੀਆਂ ਨੂੰ ਸਪੋਰਟ ਕਰਦੇ ਆ, ਤੇ ਉਹ ਅੱਤਵਾਦੀ ਜਿਹੜੇ ਸਾਡੇ ਦੇਸ਼ ਦੇ ਵਿੱਚ ਆ ਕੇ ਲੋਕਾਂ ਨੂੰ ਮਾਰਦੇ। ਦੇਖੋ, ਜਦੋਂ ਨਾ ਆਪਾਂ ਨੂੰ ਕੁਝ ਚੀਜ਼ਾਂ ਹੁੰਦੀਆਂ ਨੇ, ਜਿਹੜੇ ਪਰਿਵਾਰ ਦੇ ਵਿੱਚੋਂ ਗਿਆ ਨਾ ਉਹਨੂੰ ਪੁੱਛ ਕੇ ਦੇਖੋ ਵੀ ਕੀ ਨੁਕਸਾਨ ਹੋਇਆ ਉਹਦਾ, ਹੈ ਨਾ। ਸੋ ਸ਼ੁਕਰ ਕਰੋ ਵੀ ਅਸੀਂ ਬਚੇ ਹੋਏ ਆ, ਜਾਂ ਲਾ ਲਓ ਮੈਂ ਸੋਚਿਆ ਵੀ ਮੈਂ ਨਹੀਂ ਸੀ ਉੱਥੇ, ਪਰ ਜਿਹੜਾ ਪਰਿਵਾਰ ਉੱਥੇ ਸੀਗਾ ਜਿਹੜੀ ਮੌਤ ਹੋ ਗਈ ਆ ਉਹਦੇ ਲਈ ਤਾਂ ਅੱਤਵਾਦ ਬਹੁਤ ਬੁਰਾ ਆ ਨਾ। ਸੋ ਇਸ ਕਰਕੇ ਇਹ ਜਿਹੜੀਆਂ ਅੱਤਵਾਦੀ ਗਤੀਵਿਧੀਆਂ ਹੁੰਦੀਆਂ ਨੇ, ਅੱਤਵਾਦੀ ਐਕਟੀਵਿਟੀਜ਼ ਹੁੰਦੀਆਂ ਨੇ, ਇਹਨਾਂ ਨੂੰ ਸਪੋਰਟ ਦੀ ਲੋੜ ਨਹੀਂ ਹੁੰਦੀ, ਇਹਨਾਂ ਨੂੰ ਇਸ ਤਰੀਕੇ ਨਾਲ ਤਬਾਹ ਕਰਨ ਦੀ ਲੋੜ ਹੁੰਦੀ ਹੈ, ਜੋ ਕਿ ਸਾਡੀ ਸਰਕਾਰ ਨੇ ਬਹੁਤ ਵਧੀਆ ਲੈਵਲ ਨਾਲ ਕੀਤਾ ਹੈ। ਤੁਹਾਨੂੰ ਕੀ ਲੱਗਦਾ, ਤੁਹਾਡਾ ਵਿਊ ਪੁਆਇੰਟ ਕੀ ਹੈ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਇਹ ਪੂਰੀ ਸਟੋਰੀ ਸੀਗੀ ਜਿਹੜੀ ਤੁਹਾਨੂੰ ਮੈਂ ਸਮਝਾ ਦਿੱਤੀ ਹੈ। ਤੇ ਨਾਲ ਦੀ ਨਾਲ ਹੀ ਜੇ ਤੁਸੀਂ ਪੀਸੀਐਸ ਦੀ ਤਿਆਰੀ ਕਰਦੇ ਹੋ, ਹਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਜੇ ਤੁਸੀਂ ਪੀਸੀਐਸ ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਹੈ। punjab pcs ਦੀ ਟੀਮ ਦੇ ਵੱਲੋਂ ਤੁਹਾਡੇ ਲਈ ਰਿਕਾਰਡਡ ਬੈਚ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਪ੍ਰੀਲਿਮ ਦੀ ਤਿਆਰੀ ਹੋਊਗੀ, ਰਿਕਾਰਡਡ ਕਲਾਸਾਂ ਹੋਣਗੀਆਂ ਜੀ ਐਸ ਵਨ ਦੀਆਂ ਤੇ ਸੀ ਸੈੱਟ ਦੀਆਂ, ਨਾਲ ਪੀਡੀਐਫ ਮਿਲ ਜੂਗੀ। ਇਹ ਸਾਡੇ ਕੋਲ ਪ੍ਰਾਈਸ ਹੈ, ਇਸ ਨੰਬਰ ਦੇ ਉੱਤੇ ਤੁਸੀਂ ਸੌਰੀ ਇਹ ਤੁਹਾਡੇ ਕੋਲ ਪ੍ਰਾਈਸ ਹੈ ਜੀ, ਤੇ ਇਹ ਨੰਬਰ ਹੈ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਪੀਸੀਐਸ ਦੇ ਬਾਰੇ ਤਾਂ ਵੀ ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਕਿਸੇ ਨੇ ਪੰਜਾਬ ਨਾਮਾ ਕਿਤਾਬ ਆਰਡਰ ਕਰਨੀ ਹੋਵੇ, ਜੋ ਕਿ punjab pcs ਦੇ ਲਈ ਪੰਜਾਬ ਜੀਕੇ ਦੀ ਕਿਤਾਬ ਹੈ, ਪੰਜਾਬੀ ਵਿੱਚ ਅਲੱਗ ਹੈ, ਅੰਗਰੇਜ਼ੀ ਵਿੱਚ ਅਲੱਗ ਹੈ, ਨੰਬਰ ਦੱਸਿਆ ਹੋਇਆ, ਪ੍ਰਾਈਸ ਇਹ ਹੈ, ਕਾਲ ਕਰਕੇ ਕਿਤਾਬ ਵੀ ਆਰਡਰ ਕਰ ਸਕਦੇ ਹੋ। ਸੋ ਇਹ ਸੀਗੀ ਵੀਡੀਓ, I hope ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।